ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮੰਗੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ, ਦੋ ਵਹਿੜਾਂ ਵਾਂ ਤੇ ਦੋ ਹੀ ਝੋਟੀਆਂ ਵਾਂ। ਤੇ ਆਪਾਂ ਪਹੁੰਚੇ ਹਾਂ ਵੀਰ ਹਰਦੀਪ ਸਿੰਘ ਉਹਨਾਂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੇ?
ਠੀਕ ਠਾਕ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ, ਬਾਬੇ ਬੁੱਢੇ ਸਾਹਿਬ ਦੀ ਬੜੀ ਕਿਰਪਾ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਵੀਰ ਜੀ, ਨਾਮ ਆਪਣਾ ਹਰਦੀਪ ਸਿੰਘ, ਪਿੰਡ ਮੰਗੀਆਂ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਪਿੰਡ ਮੰਗ ਠੀਕ ਆ।
ਵੀਰ ਜੀ, ਡੇਰਾ ਬਾਬਾ ਨਾਨਕ ਆਪਾਂ ਨੂੰ ਦੋ ਕਿਲੋਮੀਟਰ ਆ ਤੇ ਰਮਦਾਸ ਆਪਾਂ ਨੂੰ ਸੱਤ ਕਿਲੋਮੀਟਰ ਆ ਇੱਥੋਂ।
ਅੱਛਾ ਜੀ। ਠੀਕ ਹੈ ਜੀ।
ਤੇ ਆਪਣਾ ਮੇਨ ਸੜਕ ਦੇ ਉੱਤੇ ਹੀ ਡੇਰਾ, ਬਿਲਕੁਲ ਵੱਡੀ ਜਿਹੜੀ ਰਮਦਾਸ ਨੂੰ ਸੜਕ ਜਾਂਦੀ ਡੇਰਾ ਬਾਬਾ ਨਾਨਕ ਨੂੰ ਰੋਡ ਹਾਈਵੇ।
ਠੀਕ ਆ। ਠੀਕ ਆ, ਠੀਕ ਆ।
ਹਾਂਜੀ।
ਤੇ ਬਾਈ ਜੀ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਅਠਾਨਵੇਂ ਪੰਜ ਪਚਵੰਜਾ ਤੇ ਬਿਆਸੀ ਜ਼ੀਰੋ ਸੱਤਰ।
ਠੀਕ ਆ ਜੀ।
ਵੀਰ ਜੀ, ਆਪਣੀ ਪਹਿਲੀ ਵੀਡੀਓ ਆ।
ਅੱਛਾ ਜੀ।
ਹਾਂਜੀ।
ਤੇ ਰੇਟ?
ਬਿਲਕੁਲ ਜਾਇਜ਼, ਨਿੱਕੇ ਨਿੱਕੇ ਪਾ ਦੇਣੇ ਨੇ। ਮਈਆਂ ਵੇਖੋ ਵੱਡੀ ਵੱਡੀਆਂ ਝੋਟੀਆਂ ਹਰਿਆਣੇ ਦੀ, ਹਰਿਆਣੇ ਦੀ ਝੋਟੀ ਦੇ ਰੇਟ ਨਿੱਕੇ ਨਿੱਕੇ ਹੀ,
ਠੀਕ ਹੈ, ਠੀਕ ਹੈ। ਝੋਟੀਆਂ ਬਾਈ ਵੱਡੀਆਂ ਦਿਖਾਵਾਂਗੇ ਤੇ ਰੇਟ ਰੇਟ ਬਿਲਕੁਲ ਬਾਈ ਕਹਿੰਦਾ ਕਿ ਛੋਟੇ ਕਰਾਂਗੇ।
ਨਿੱਕੇ ਨਿੱਕੇ ਰੇਟ ਵੀਰ ਜੀ। ਤੇ ਵੱਡੀਆਂ ਮਈਆਂ
ਪਹਿਲੀ ਵੀਡੀਓ ਦੇ ਕਾਰਨ ਬਾਈ ਕਹਿੰਦਾ ਕਿ ਆਪਾਂ ਨਾ ਹੀ ਬਣਾਉਣਾ ਵਾ, ਬਸ ਕਮਾਈ ਨਹੀਂ ਕਰਨੀ।
ਆ ਚੌਦਾਂ ਪੰਦਰਾਂ ਕਿਲੋ ਬੋਲੇ ਵਾਲੀ ਵੀਰ ਜੀ ਮੱਝ ਆ, ਤੇ ਐਨ ਨਿੱਕਾ ਜਿਹਾ ਰੇਟ ਕਰ ਦੇਣਾ ਜਿੰਨੇ ਵੀਰ ਉੜਦੀਆਂ ਦੇ ਵਾਲੇ ਕੰਮ ਕਰਦੇ ਇੰਨੇ ਇੰਨੇ ਰੇਟ, ਇੰਨੇ ਇੰਨੇ ਵੀਰ ਜੀ।
ਅੱਛਾ ਜੀ। ਠੀਕ ਹੈ, ਠੀਕ ਆ, ਠੀਕ ਹੈ। ਲਓ ਜੀ ਰੇਟ ਬਾਈ ਬੰਦ ਕਹਿੰਦਾ ਬਿਲਕੁਲ ਛੋਟੇ। ਤੇ ਇਧਰੋਂ ਕਰ ਲਈਏ ਸ਼ੁਰੂਆਤ ਆਪਾਂ।
ਹਾਂਜੀ ਵੀਰ ਜੀ।
ਦੱਸਿਓ ਬਾਈ ਜੀ ਇਹ ਝੋਟੀ ਦੇ ਬਾਰੇ।
ਇਹ ਵੀਰ ਜੀ ਹਰਿਆਣੇ ਚ ਝੋਟੀ ਆਈ ਪਹਿਲੇ ਸੂਏ।
ਅੱਛਾ ਜੀ।
ਆਪਾਂ ਵੀਰ ਜੀ ਇੱਥੋਂ ਲਈ ਆਪਣੇ ਵੀਰਾਂ ਕੋਲ, ਆਪਾਂ ਨਹੀਂ ਇਹ ਕਹਿੰਦੇ, ਪਰ ਆਈ ਪਹਿਲੇ ਸੂਏ ਹਰਿਆਣੇ ਚ, ਕੋਈ ਵੀਰ ਵੇਖ ਸਕਦਾ।
ਠੀਕ ਆ। ਹਾਂਜੀ
ਇਹਨਾਂ ਕਾ ਬਿਲਕੁਲ ਨਿੱਕੀ ਜੀ ਆ, ਛੇ ਫੁੱਟ ਝੋਟੀ ਦੀ ਹਾਈਟ ਹੋਏਗੀ।
ਹਾਂਜੀ। ਮੈਂ ਨਾ ਵੀਡੀਓ ਤੋਂ ਡਬਲ ਦੇਖੋਗੇ ਆ ਕੇ ਇੱਥੇ ਜੇ ਕੋਈ ਵੀਰ ਭਰਾ ਆਊਗਾ ਤੇ ਇਹ।
ਤੇ ਹਾਂਜੀ ਵੀਰ ਜੀ, ਐਰਕਾ ਦੂਜਾ ਸੂਆ ਦੋਣਾ, ਦੰਦੀ ਛਿੱਗੀ ਮੂੰਹ ਚੈੱਕ ਕਰਕੇ ਲਏ ਵੀਰ ਕੋਈ।
ਠੀਕ ਆ। ਤੇ ਖੋਲ ਦਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਲਓ ਵੀਰ ਜੀ, ਸਿੰਘ ਰਿੰਗ ਵੇਖੋ ਮਹੀਂ ਦਾ ਕਿੱਦਾਂ ਦਾ।
ਲਓ ਜੀ, ਵੱਡਾ ਕੱਦ ਕਾਠ, ਕੋਠੇ ਜਿੱਡੀ ਆਪਾਂ ਕਹਿ ਸਕਦੇ ਆ।
ਅਜੇ ਵੀਰ ਜੀ ਪੁੜਾ ਨਹੀਂ ਸੁੱਟਿਆ, ਕੋਈ ਗੱਲਬਾਤ ਨਹੀਂ ਵੀਰ ਜੀ।
ਅੱਛਾ ਜੀ। ਤੇ ਕਿੰਨਾ ਟਾਈਮ ਲੱਗ ਜੂ ਅਜੇ?
ਅਜੇ ਆ ਐਰਕਾ ਪਹਿਲੇ ਸੂਏ ਨੇ ਚੌਦਾਂ ਪੰਦਰਾਂ ਲੀਟਰ ਦੁੱਧ ਕੱਢਿਆ।
ਅੱਛਾ ਜੀ।
ਹਾਂਜੀ ਵੀਰ ਜੀ।
ਠੀਕ ਆ। ਲਓ ਜੀ, ਚੌਦਾਂ ਤੋਂ ਪੰਦਰਾਂ ਲੀਟਰ ਜਿਹੜਾ ਦੁੱਧ ਪਹਿਲੇ ਸੂਏ ਭਰਿਆ ਵਾ, ਚੈੱਕ ਕਰ ਸਕਦੇ, ਪਿਓਰ ਮੋਹਰਾ ਨਸਲ ਦੀ ਆ, ਵੱਡੇ ਕੱਦ ਕਾਠ ਵਾਲੀ ਆ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਐਨ ਗਿੱਠੋਂ ਬਾਹਰ ਲੱਗਾ ਪਿਆ ਕਰਮ ਵਾਲੀ ਨੂੰ।
ਹਾਂਜੀ ਵੀਰ ਜੀ, ਨੋਰਮਲ ਵੀਰ ਜੀ ਥਣ ਲੱਗਾ ਝੋਟੀ ਨੂੰ।
ਠੀਕ ਹੈ ਜੀ। ਤੇ ਚੱਡੇ ਦੇ ਨਾੜਾਂ ਨੂੜਾਂ ਵੀ ਤੁਹਾਨੂੰ ਦਿਖਾਉਂਦੇ ਆ ਲਾਗੇ ਤੋਂ, ਥੋੜਾ ਜਿਹਾ ਬੰਨ ਲਓ, ਇੱਕ ਡਰਦੀ ਹੈ ਨਾ, ਬੰਨ ਲਓ ਫਿਰ ਬਾਅਦ ਚ ਦਿਖਾਉਂਦੇ ਆ।
ਹਾਂਜੀ ਵੀਰ ਜੀ, ਘਰੋਂ ਵੀ ਕੱਢੀ ਖੁੱਲੀ ਰਹੀ ਆ।
ਵੇਖਿਓ ਧਿਆਨ ਨਾਲ। ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਐਨ ਐਚ ਐਫ ਗਾਂ ਵਰਗਾ ਤੇ ਬਿੰਦੀਆਂ ਵਾਲਾ ਆ ਗਿਆ ਵਾ। ਡਰਦੀ ਥੋੜਾ ਜਿਹਾ। ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਚੈੱਕ ਕਰਾਉਂਦੇ ਆ, ਖਲੋ ਜਾ ਕਰਮ ਵਾਲੀਏ। ਲਓ ਜੀ, ਦੂਜਾ ਸੂਆ। ਬਈ ਐਤਕੀ ਕਿੰਨੀ ਘਾਸ ਰੱਖਦੇ ਆ?
ਐਰਕਾ ਵੀਰ ਜੀ ਅਠਾਰਾਂ ਕੁ ਲੀਟਰ, ਸਤਾਰਾਂ ਅਠਾਰਾਂ ਦੀ ਤਸੱਲੀ ਵਾਲਾ ਦੁੱਧ ਕੱਢੇਗੀ।
ਠੀਕ ਆ। ਤੇ ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ?
ਤੇ ਮੁੱਲ ਵੀਰ ਜੀ ਇਹਦਾ ਨਾ ਫੋਨ ਤੇ ਹੀ ਕਰਾਂਗੇ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਵੀਰ ਕੇ ਨਾਲ ਗੱਲਬਾਤ ਚੱਲਣ ਦੀ ਸੀ ਤਾਂ ਕਰਕੇ।
ਅੱਛਾ ਜੀ, ਠੀਕ ਹੈ, ਠੀਕ ਆ।
ਹਾਂਜੀ, ਤਾਂ ਕਰਕੇ ਇਹਦਾ ਮੁੱਲ ਫੋਨ ਤੇ ਕਰਾਂਗੇ ਝੋਟੀ ਦਾ।
ਲਓ ਜੀ, ਬਾਈ ਕਹਿੰਦਾ ਕਿ ਮੁੱਲ ਇਹਦਾ ਫੋਨ ਤੇ ਕਰਾਂਗੇ ਤੇ ਰੇਟ ਬਿਲਕੁਲ ਜਾਇਜ਼ ਹੋਊਗਾ।
ਮੈਂ ਨਾਲ ਛੋਟੇ ਛੋਟੇ ਰੇਟ ਹੋਣਗੇ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ, ਰੇਟ ਬਾਈ ਕਹਿੰਦਾ ਕਿ ਬਿਲਕੁਲ ਜਾਇਜ਼।
ਹਾਂਜੀ,
ਤੇ ਬਾਈ ਦੂਜੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਤੇ ਵੀਰ ਜੀ ਤੀਜਾ ਸੂਆ ਮਹੀਂ ਸੂਈ ਜੋ।
ਅੱਛਾ ਜੀ, ਲਓ ਜੀ, ਤੀਸਰਾ ਸੂਆ ਸੂਈ ਜੇ ਮੈਂ।
ਹਾਂਜੀ, ਤੇ ਨਾੜਾ ਵੇਖੋ ਚੱਡੇ ਤੇ ਇੱਧਰ ਵੇਖੋ, ਤੇ ਚੌਦਾਂ ਲੀਟਰ ਐ ਦੁੱਧ ਲਾ ਲਓ, ਕੋਈ ਬੋਲਾ ਵੀਰ ਲਾ ਲੇ।
ਲਓ ਜੀ, ਇਧਰਲੀ ਸਾਈਡ ਤੇ ਨਾੜਾਂ ਦਾ।
ਅੱਜ ਪੰਜਵਾਂ ਦਿਨ ਸੂਈ ਨੂੰ ਹੋ ਗਿਆ ਜਾਂ ਬਿਲਕੁਲ ਤਾਜ਼ਾ ਬੱਚਾ ਜੋ।
ਅੱਛਾ ਜੀ, ਚੌਦਾਂ ਲੀਟਰ ਜੇ ਬੌਲਾ ਹੀ ਆ।
ਉਹ ਨਾੜਾ ਵੇਖੋ ਭਾਵੇਂ। ਹਾਂਜੀ,
ਲਓ ਜੀ, ਚੌਦਾਂ ਲੀਟਰ ਜੇ ਬੌਲਾ ਹੀ ਬੌਲਾ। ਤੇ ਕਿੰਨਾ ਕੱਢ ਜੂਗੀ ਇਹ?
ਤੇ ਵੀਰ ਜੀ ਸੋਲਾਂ ਸਤਾਰਾਂ ਦਿਨ ਨੂੰ ਕੱਢਣਾ ਚਾਹੀਦਾ ਏਡੀ ਮਹੀਂ ਨੂੰ।
ਚਾਹੀਦਾ, ਸਹੀ ਗੱਲ ਆ। ਤੇ ਖੋਲ ਦਿਓ ਬਾਈ ਜੀ। ਕੱਟੀ ਪਿੱਛੇ ਕੱਟਾ ਜੇ?
ਵੀਰ ਜੀ ਕੱਟਾ ਜੀ।
ਲਓ ਜੀ, ਮੇਲ ਕਾਫ ਆ ਗਿਆ ਜੇ ਪਿੱਛੇ ਜੇ। ਸੂਆ ਤੀਸਰਾ ਸੂਈ ਆ ਕਰਮ ਵਾਲੀ।
ਤੇ ਸਿੰਘ ਵੇਖੋ
ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ, ਪਿਓਰ ਆ ਗਈ ਜੈਡ ਬਲੈਕ, ਇਹ ਵੀ ਮੋਹਰਾ ਦੇ ਵਿੱਚ ਆ ਗਈ ਆ। ਸੋਲਾਂ ਤੋਂ ਸਤਾਰਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ, ਤੇ ਚੈੱਕ ਕਰ ਸਕਦੇ ਜੇ। ਤੇ ਕਿੰਨੇ ਵਜੇ ਬਾਈ ਚਵਾਈ ਕੀਤੀ ਸਵੇਰੇ?
ਵੀਰ ਜੀ, ਸਵੇਰੇ ਪੰਜ ਵਜੇ ਦੀ ਆਪਣੀ ਚਵਾਈ, ਪੰਜ ਤੋਂ ਪੰਜ ਦੀ ਚੋਲਿਆ ਜੀ।
ਲਓ ਜੀ, ਪੰਜ ਵਜੇ ਦੀ ਸਵੇਰੇ ਚਵਾਈ। ਬਾਈ ਕਹਿੰਦਾ ਕਿ ਪੰਜ ਤੋਂ ਪੰਜ ਜਿਹੜਾ ਮਰਜ਼ੀ ਚੌਦਾਂ ਲੀਟਰ ਮਿਣ ਕੇ ਖੜ ਸਕਦਾ ਵਾ। ਤੇ ਸੂਆ ਤੀਸਰਾ ਵਾ, ਚਲੋ ਚੈੱਕ ਕਰ ਸਕਦੇ। ਬਾਕੀ ਇਧਰਲੀ ਸਾਈਡ ਤੋਂ ਵੀ ਨਾੜਾਂ ਨੂੜਾਂ ਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ। ਤੇ ਇਹਦਾ ਭਾਜੀ ਮੁੱਲ ਫਿਰ?
ਵੀਰ ਜੀ ਮੁੱਲ ਤਾਂ ਭਾਵੇਂ ਲੱਖ ਕਰੀਏ, ਜਿੰਨਾ ਮਰਜ਼ੀ ਕਰੀਏ, ਮੈਂ ਤਾਂ ਕਹਿੰਦਾ ਚਲੋ ਪਚਾਨਵੇਂ ਦੇ ਦਈਏ।
ਅੱਛਾ ਜੀ, ਪਚਾਨਵੇਂ ਦੀ।
ਹਾਂਜੀ, ਪਹਿਲੀ ਵੀਡੀਓ ਵੀਰ ਜੀ ਨੱਬੇ ਦੀ ਦੇ ਦਾਂਗੇ।
ਚਲ ਕਰੀਏ ਜਾਇਜ਼ ਜੇ ਆਪਾਂ ਪਹਿਲੀ ਵੀਡੀਓ ਆ, ਰੇਟ ਬਿਲਕੁਲ ਹੋਰ ਕਰ ਦਈਏ,
ਮੈਂ ਨਾ ਦੋ ਹੋਰ ਛੱਡ ਦਈਏ।
ਥੋੜੇ ਹੋਰ ਕਰ ਦਈਏ, ਮੈਂ ਤਾਂ ਜੈਸ ਨੂੰ ਕਰ ਦਈਏ।
ਹਾਂ ਨਾ ਜੀ, ਪਚਾਸੀ ਹਜ਼ਾਰ ਦੀ ਮਹੀਂ ਦੇ ਦਾਂਗੇ ਵੀਰ,
ਹਾਂ ਨਾ ਹੀ। ਲਓ ਜੀ, ਪਚਾਸੀ ਹਜ਼ਾਰ ਦੀ, ਉਹਦੇ ਵਿੱਚੋਂ ਵੀ ਮਾਨਤਾਨ ਚੁਰਾਸੀ।
ਉਹ 'ਚੋਂ ਵੀ ਮਾਣ ਕਰ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ ਵੀਰ ਜੀ।
ਲਓ ਜੀ, ਖੁੱਲੇ ਹੀ ਮਾਨਤਾਨ ਬਾਈ ਨੇ, ਤੇ ਤੁਸੀਂ ਮਿਲਕ ਵੈਨ ਵੀ ਚੈੱਕ।
ਪਹਿਲੀ ਵੀਡੀਓ ਵੀਰ ਜੀ, ਹੋਰ ਹਜ਼ਾਰ ਕਰ ਦਾਂਗੇ, ਤਿਰਾਸੀ ਦੀ ਦੇ ਦਾਂਗੇ।
ਅੱਛਾ ਜੀ, ਰੇਟ ਕਮਾਈ।
ਹੁਣ ਇਹ 'ਚੋਂ ਛੋਟ ਹੀ ਹੋਣੀ ਜੋ, ਤਿਰਾਸੀ ਚੋਂ ਛੋਟ ਹੀ ਹੋਣੀ ਜੋ ਦੋ ਸੌ ਰੁਪਈਆ ਹੁਣ ਵੀਰ ਜੀ।
ਲਓ ਜੀ, ਅੱਛਾ ਜੀ। ਲਓ ਜੀ, ਇਤੋਂ ਪਰੇ ਰੱਬ ਦਾ ਨਾਂ ਹੀ ਆ, ਸੋਲਾਂ ਸਤਾਰਾਂ ਲੀਟਰ ਵਾਲੀ ਨਹੀਂ ਜੇ ਕੋਈ ਦਿੰਦਾ ਤੇ ਲੱਭਦੀ ਵੀ ਨਹੀਂ ਆ। ਬਿਲਕੁਲ ਬਾਈ ਦਾ ਰੇਟ ਜਿਹੜਾ ਨਾਰਮਲ ਆ।
ਹੁਣ ਵੀਰ ਜੀ ਛੋਟ ਹੀ ਹੋਣੀ ਦੋ ਸੌ ਰੁਪਈਆ।
ਠੀਕ ਆ, ਇਹਦੇ ਵਿੱਚੋਂ ਬਾਈ ਕਹਿੰਦਾ ਕਿ ਛੋਟ ਹੀ ਹੋਣੀ ਆ। ਤੇ ਬਾਈ ਆ ਵੈੜ ਕਿੰਨਵਾਂ ਸੂਆ ਸੂਈ ਕਿ ਗੱਭਣਾ?
ਇਹ ਮੈਂ ਵੀਰ ਜੀ ਦੂਜਾ ਸੂਆ, ਠੰਡੀ ਆ, ਬਰਫੀ ਆ, ਵੇਖੋ ਬਰਫੀ ਆ,
ਲਓ ਜੀ, ਸੀਲੀਆਂ ਚੈੱਕ ਕਰੋ ਤੁਸੀਂ।
ਠੰਡੀ ਵੇਖੋ, ਭਾਵੇਂ ਅੱਗੋਂ ਦੀ ਬਹੁ ਪਿੱਛੋਂ ਦੀ ਬਹੁਤ ਠੰਡੀ ਆ।
ਠੀਕ ਹੈ, ਇਹ ਗੱਭਣ ਜੇ?
ਹਾਂਜੀ ਵੀਰ ਜੀ, ਇਹ ਗੱਭਣ ਜੋ।
ਇਹ ਕਿੰਨਾ ਖੜਦੀ ਟਾਈਮ ਅਜੇ?
ਇਹ ਵੀਰ ਜੀ ਹਜੇ ਪੰਜ ਸੱਤ ਅੱਸੀ ਸੱਤ ਦਿਨ ਲੈ ਜੂਗੀ।
ਠੀਕ ਹੈ, ਲਓ ਜੀ, ਹਫਤਾ ਕੁ ਖੜਦੀ। ਤੇ ਖੋਲ ਦਿਓ ਬਾਈ ਜੀ। ਇਹ ਸੂਆ ਭਾਜੀ ਕਿੰਨਵਾਂ ਸੂਗੀ?
ਦੂਜਾ ਦੂਜਾ ਹੈਗਾ।
ਪਿਓਰ ਦੂਜਾ ਏ।
ਹਾਂਜੀ,
ਠੀਕ ਹੈ, ਲਓ ਜੀ, ਸੂਆ ਦੂਸਰਾ ਸੂਗੀ ਕਰਮ ਵਾਲੀ, ਤੇ ਕੱਦ ਤੁਸੀਂ ਚੈੱਕ ਕਰ ਸਕਦੇ ਜੇ, ਤੇ ਹੈ ਵੀ ਕ੍ਰਾਸ ਪਾਨ ਦੇ ਵਿੱਚ ਆ ਗਈ ਆ। ਲਓ ਜੀ, ਕਰੋ ਜੀ ਚੈੱਕ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਅਜੇ ਚੱਡੇ ਤੇ, ਤੇ ਥਣਾਂ ਦਾ ਸਾਈਜ਼ ਗਿਆ ਲਾਗੇ ਨੂੰ ਚੈੱਕ ਕਰਾਉਂਦੇ ਆ। ਇਹ ਬਈ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਇਹਨੂੰ ਸੋਲਾਂ ਸਤਾਰਾਂ ਲੀਟਰ ਦੁੱਧ ਆਰਾਮ ਨਾਲ ਕੱਢੀ ਜਾਓ।
ਠੀਕ ਹੈ ਜੀ, ਲਓ ਜੀ, ਸੋਲਾਂ ਸਤਾਰਾਂ ਲੀਟਰ ਦੁੱਧ ਭਰੂਗੀ ਕਰਮ ਵਾਲੀ, ਤੇ ਚੱਡੇ ਦੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ। ਸੂਣ ਤੱਕ ਜਿਹੜਾ ਸਾਰਾ ਹੀ ਚੱਡਾ ਕਵਰ ਕਰ ਜੂਗੀ ਕਰਮ ਵਾਲੀ।
ਇਹਦਾ ਭਾਜੀ ਕੀ ਕਰਨਾ ਮੁੱਲ?
ਵੀਰ ਜੀ, ਇਹੋ ਜਿਹੀਆਂ ਗਾਈਆਂ ਦਾ ਤਾਂ ਵੀਰ ਭਰਾ ਸੱਠ ਸੱਠ ਹੀ ਮੰਗੀ ਜਾਂਦੇ ਨੇ।
ਅੱਛਾ ਜੀ,
ਆਪਣੀ ਪਹਿਲੀ ਵੀਡੀਓ ਪਚਵੰਜਾ ਦੀ ਦੇ ਦਈਏ।
ਪਚਵੰਜਾ ਦੀ ਇਹ ਵੀ ਕਰ ਦਈਏ?
ਹਾਂਜੀ।
ਹਾਂ ਨਾ ਹੀ?
ਹਾਂ ਨਾ ਹੀ।
ਹਾਂਜੀ,
ਹੋਰ ਤਿੰਨ ਹਜ਼ਾਰ ਹੀ ਘਟਾ ਦਿਓ, ਬਵੰਜਾ ਦੀ ਦੇ ਦਈਏ।
ਬਵੰਜਾ ਦੀ ਪੂਰੇ ਤੇ ਕਰ ਦਈਏ ਮੈਂ ਦੇਣਾ।
ਹਾਂਜੀ। ਜਾਓ, ਜੇ ਤੁਸੀਂ ਕਹਿ ਤਾ ਤਾਂ ਕਰਦੇ ਨੇ ਵੀਰ ਜੀ, ਤੁਹਾਡਾ ਕਹਿਣਾ ਮੋੜਨਾ ਸੀ।
ਠੀਕ ਹੈ, ਲਓ ਜੀ ਪੂਰੇ ਪੰਜਾਹ ਹਜ਼ਾਰ ਦੀ ਤੇ ਮਾਨਤਾਨ ਹੋ ਜੂ ਇਹਦੇ ਚੋਂ
ਚਲੋ ਵੀਰ ਜੀ, ਜੇ ਤੁਸੀਂ ਕਹਿੰਦੇ ਤਾਂ ਹੋਰ ਹਜ਼ਾਰ ਕਰ ਦਾਂਗੇ ਛੋਟ।
ਉਣੰਜਾ।
ਹਾਂਜੀ, ਉਣੰਜਾ ਦੀ ਦੇ ਦਾਂਗੇ।
ਠੀਕ, ਲਓ ਜੀ ਉਣੰਜਾ ਹਜ਼ਾਰ ਦੀ ਸੋਲਾਂ ਸਤਾਰਾਂ ਲੀਟਰ ਵਾਲੀ ਵਹਿੜ ਆ ਤੇ ਹੈ ਵੀ ਕ੍ਰੋਸ ਪਾਨ ਦੇ ਵਿੱਚ ਆ। ਤੇ ਭਾਜੀ ਉਹ ਫਿਰ ਐਂਡ ਤੇ ਚੌਥੇ ਨੰਬਰ ਤੇ ਵਹਿੜ।
ਇਹ ਵੀਰ ਜੀ ਕੱਲ ਦੀ ਸੀ ਜੋ ਵੱਛੀ।
ਅੱਛਾ ਜੀ, ਕਿੰਨਾ ਇਸ ਟਾਈਮ ਬੋਲਾ
ਹਾਂਜੀ। ਵੀਰ ਜੀ, ਚੌਦਾਂ ਪੰਦਰਾਂ ਲੀਟਰ ਬੋਲਾ ਹੀ ਹੈ।
ਰੈਡੀ ਜਿਹੜਾ ਮਿਲਣਾ?
ਹਾਂਜੀ, ਬਿਲਕੁਲ, ਜਿਹੜਾ ਹੁਣ ਚੋ ਆ ਹੀ ਜਾਣਾ।
ਠੀਕ ਹੈ, ਲਓ ਜੀ ਚੌਦਾਂ ਕਿਲੋ ਲਓ ਤੁਸੀਂ ਮਿਲਣ ਵਾਲਾ ਜਿਹੜਾ ਮਿਹਨਤੀ ਵਾਲਾ।
ਹਾਂਜੀ। ਹਾਂਜੀ।
ਤੇ ਖੋਲ ਦਿਓ ਭਾਜੀ। ਸੂਆ ਇਹ ਕਿੰਨਵਾਂ ਸੂਈ ਜੇ?
ਇਹ ਦੂਜਾ ਸੂਆ, ਮੂੰਹੋਂ ਹੀ ਛਿੱਗੀ ਜੋ,
ਲਓ ਜੀ ਛੇ ਦੰਦ ਆ ਗਈ ਜੇ ਵੈੜ, ਦੂਜਾ।
ਤੇ ਮਗਰ ਵੱਛੀ ਜੋ ਜਰਸੀ ਦੀ।
ਠੀਕ ਆ, ਲਓ ਜੀ ਪਿੱਛੇ ਫੀਮੇਲ ਕਾਫ ਆ ਗਿਆ ਜਰਸੀ ਦਾ। ਖੋਲ ਦਿਓ ਭਾਜੀ, ਲੈ ਜਾਓ ਉਧਰ ਨੂੰ। ਤੇ ਚਵਾਈ ਬਾਈ ਨੇ ਪੰਜ ਵਜੇ ਦੀ ਕੀਤੀ ਜੇ, ਤੇ ਕੋਈ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਟਾਈਮ ਬਾਈ ਆਪਾਂ ਇੱਕ ਵਾਰ ਦਿਖਾ ਦਿੰਨੇ ਆ ਨਾ।
ਹਾਂਜੀ, ਦਿਖਾ ਦਿਓ ਜੀ।
ਕਰੋ ਜੀ ਚੈੱਕ ਥਣਾਂ ਦਾ ਸਾਈਜ਼ ਗਿਆ, ਪਰ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮਾਲੀ ਦਾ। ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ, ਬਰੀਡ ਦੇ ਵਿੱਚ ਆ ਗਈ ਆ। ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਦਾਰੂ ਭਰਾ ਚੰਗਾ ਦੁੱਧ ਕੱਢੀ ਜਾਊਗੀ। ਬਾਈ ਕਿੰਨਾ ਤੁਹਾਡੇ ਹਿਸਾਬ ਨਾਲ ਕੱਢ ਜੂ ਦੁੱਧ?
ਦੁੱਧ ਵੀਰ ਜੀ ਇਹਨੂੰ ਵੀਹ ਲੀਟਰ ਕੀ ਆਂਦਾ।
ਲਓ ਜੀ ਵੀਹ ਲੀਟਰ ਬਾਈ।
ਹੁਣ ਅੱਗੋਂ ਮੌਸਮ ਵੀਹ ਵਾਲਾ ਆ ਗਿਆ ਵੀਰ ਜੀ।
ਹਾਂਜੀ ਹਾਂਜੀ, ਮੌਸਮ ਠੰਡਾ ਵਾ ਗਾਂ, ਚਲੋ ਇਹਨਾਂ ਦਾ ਹੀ ਆ ਮੌਸਮ ਹੋਣਾ।
ਹਾਂਜੀ।
ਤੇ ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਜਿਹੜਾ ਚੈੱਕ ਕਰ ਸਕਦੇ ਜੇ ਤੁਸੀਂ।
ਆਖੋ ਇੰਨੀ ਚੋਣ ਪੋਲੀ, ਭਾਵੇਂ ਨਿਆਣਾ ਚੋਲੇ ਕੋਈ।
ਅੱਛਾ ਜੀ, ਵੇਖ ਲਓ,
ਲਾ ਕੇ ਬੱਚਾ ਦਿਖਾ ਦਈਏ ਨਹੀਂ ਜੇ। ਹਾਂਜੀ।
ਲਾਉਣਾ ਤੇ ਲਾ ਲਓ, ਨਹੀਂ ਤੇ
ਬਾਲਟੀ ਫੜੀ
ਨਹੀਂ ਉਤੋਂ ਥੱਲੇ ਮਾਰ ਦਿੰਦੇ ਧਾਰਾਂ।
ਨਹੀਂ ਮਾਰਦੀ।
ਇਹ ਫੜਨੀ ਬਾਲਟੀ ਤੇ ਵੇਖ ਲਓ ਮਰਜ਼ੀ ਤੁਹਾਡੀ। ਆਹ ਜਾ ਫੜ ਕੇ ਲਿਆਈ ਵੀਰ, ਆਹ ਸਾਹਮਣੇ ਪਈ।
ਹਲੋ, ਆਓ ਆਓ।
ਲਓ ਜੀ ਇਹਦਾ ਆਪਾਂ ਚਵਾ ਦੇ ਪਸਮਾ ਤੁਹਾਨੂੰ ਨਾਲ ਹੀ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ ਹੀ, ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਆ ਗਈ।
ਹਾਂਜੀ ਵੀਰ ਜੀ।
ਲਓ ਜੀ ਪਸਮਾ ਚੈੱਕ ਕਰ ਸਕਦੇ ਆ ਬਾਈ ਜੀ, ਫੋੜ ਉਤਰਾ ਹੀ ਆ।
ਹਾਂਜੀ, ਉਦਾਂ ਹੀ ਹੈ।
ਲਓ ਜੀ, ਐਨ ਮੋਟਰ ਵਾਲਾ ਹਿਸਾਬ ਕਿਤਾਬ ਹੈ, ਚੈੱਕ ਕਰ ਸਕਦੇ ਜੇ ਤੁਸੀਂ ਧਾਰਾਂ ਧੂਰਾਂ। ਠੀਕ ਜੇ ਭਾਜੀ, ਮਗਰਲੇ ਥਣਾਂ ਦੀਆਂ ਮਾਰ ਦਿਓ। ਤੇ ਆਹ ਵਾਲੀ ਜਿਹੜੀ ਮਗਰਲੇ ਥਣਾਂ ਦੀ ਚਵਾਈ ਜੀ ਜਿਹੜੀ ਤੁਸੀਂ, ਐਨ ਮੋਟਰ ਵਾਲਾ ਹਿਸਾਬ ਕਿਤਾਬ ਆ।
ਹਾਂ, ਖੜਾ ਪਸਮਾ ਵੀਰ ਜੀ।
ਠੀਕ ਆ, ਠੀਕ ਜੇ ਭਾਜੀ, ਠੀਕ ਜੀ। ਐਨ ਚੋਣ ਚਾਣ ਪੋਲੀ ਆ, ਕੋਈ ਸ਼ੱਕ ਨਹੀਂ ਹੈਗਾ।
ਆਹ ਵੇਖ ਲਓ ਵੀਰ ਜੀ, ਬੋਲਾ ਜੇ ਖੱਟਾ ਰੰਗ ਦਾ।
ਠੀਕ ਹੈ, ਠੀਕ ਹੈ ਜੀ। ਇਹਦਾ ਮੁੱਲ ਫਿਰ ਆਪਾਂ ਭਾਜੀ ਕੀ ਕਰਨਾ?
ਮੁੱਲ ਦੇ ਵੀਰ ਜੀ ਇਹੋ ਜਿਹੀ ਵੱਛੀ ਵੀਹ ਲੀਟਰ ਵਾਲੀ ਆ, ਮੁੱਲ ਤਾਂ ਭਾਵੇਂ ਵੀਰ ਜੀ ਇਹਦਾ ਪੈਂਹਠ ਹਜ਼ਾਰ ਹੀ ਕਰੀ ਜਾਈਏ, ਪਰ ਆਪਾਂ ਪੈਂਹਠ ਦੀ ਦੇਣੀ ਨਹੀਂ ਆਈ।
ਅੱਛਾ ਜੀ, ਠੀਕ ਆ।
ਆਪਾਂ ਪਹਿਲੀ ਵੀਡੀਓ ਉੱਡਦੀ ਜਾਏ ਬਸ।
ਅੱਛਾ ਜੀ, ਕਿੰਨਾ?
ਮੈਂ ਇਹਨੇ ਸੱਠ ਦੀ ਦੇ ਦਈਏ ਵੀਰ ਜੀ।
ਨਹੀਂ ਕਰੀਏ ਅੰਦਰ।
ਇੱਕੋ ਹੀ ਗੱਲ, ਛੋਟੀ।
ਇੱਕੋ ਹੀ ਗੱਲ। ਹਾਂਜੀ, ਹਾਂ ਨਾ ਜੀ।
ਹਾਂ ਨਾ ਹੀ ਪਚਵੰਜਾ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਪਚਵੰਜਾ ਜੀ, ਸਾਡਾ ਮਾਨਤਾਨ।
ਹਾਂਜੀ, ਤੁਹਾਡਾ ਮਾਨਦਾਨ ਜੋ ਤੁਸੀਂ ਕਹੋ ਕਰ ਦਿੰਦੇ ਆ।
ਹਾਂਜੀ, ਤਿੰਨ ਛੱਡ ਦਈਏ ਫਿਰ ਹੋਰ ਤਿੰਨ,
ਹਾਂਜੀ, ਪਰ ਚਲੋ ਚਾਹ ਜਾਂਦੇ। ਚਲੋ ਵੀਰ ਜੀ, ਜੇ ਤੁਸੀਂ ਕਹਿ ਤਾ ਤਾਂ ਪਤਾ ਨਹੀਂ ਮੋੜਦੇ ਨਹੀਂ।
ਬਵੰਜਾ ਦੀ ਹੋ ਗਈ।
ਹਾਂਜੀ,
ਲਓ ਜੀ, ਬਵੰਜਾ ਹਜ਼ਾਰ ਦੀ ਵੀਹ ਲੀਟਰ ਵਾਲੀ, ਬਿਲਕੁਲ ਨਾਰਮਲ ਰੇਟ ਆ ਬਾਈ ਦੇ।
ਹੁਣ ਵੀਰ ਜੀ ਉਹ ਵੀਰ ਫੋਨ ਲਾ ਕੇ ਦੋ ਸੌ ਰੁਪਏ ਛੋਟ ਹੀ ਹੋਣੀ ਹੈ।
ਅੱਛਾ ਜੀ, ਲਓ ਜੀ, ਖੁੱਲੀਆਂ ਛੋਟਾਂ ਕਰਾਤੀਆਂ ਬਾਈ ਨੇ, ਮਾਨਤਾਨ ਚਲੋ ਫੁੱਲ ਕਰਤਾ ਆਪਣਾ ਵੀਰੇ, ਤੁਹਾਡਾ ਵੀ।
ਹਾਂਜੀ,
ਤੇ ਕਹਿਣਾ ਬਾਈ ਜੀ ਕੁਝ?
ਨਹੀਂ ਵੀਰ ਜੀ ਬਸ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਐ ਨਿਰਖ ਪਰਖ ਨਾ ਖੜੋ ਪਸ਼ੂ।
ਧੰਨਵਾਦ ਯਾਰ ਜੀ। ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਪਹਿਲੀ ਵੀਡੀਓ ਮਾਨਤਾਨ ਬਾਈ ਨੇ ਵੀ ਫੁੱਲ ਕੀਤਾ ਵਾ, ਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਵੇਖ ਕੇ ਬਾਈ ਨਾਲ ਸਪੋਰਟ ਕਰੋ। ਤੇ ਪਸ਼ੂ ਬਾਈ ਦੇ ਕੋਲ ਚੰਗੇ ਹੁੰਦੇ ਹਰ ਵਕਤ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।